ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਦੇ ਕ੍ਰਾਸ ਪਾਣ ਦੇ ਵਿੱਚ ਬੱਚੀ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਨਾਮ ਗੁਰਸੇਵਕ ਸਿੰਘ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਧੂਰਕੋਟ, ਆਪਣਾ ਰੂੜੇ ਕੇ ਦੇ ਧੌਲੇ ਦੇ ਸੈਂਟਰ 'ਚ ਆ ਗਿਆ ਨਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਅਠਾਸੀ ਤਿੰਨ ਸਤੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ।
ਅਠਾਸੀ ਤਿੰਨ ਸਤੱਤਰ
ਸੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ।
ਤਰਾਨਵੇਂ ਡਬਲ ਜ਼ੀਰੋ ਛੇ। ਤੇ ਜਿਹੜੇ ਆਪਾਂ ਵੱਛੀ ਦੇਖੀ ਜਾਂਦੇ ਬੈੜ, ਇਹ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ ਇਹ।
ਦੂਜਾ ਸੂਆ। ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਅਠਾਰਾਂ ਵੀਹ ਦਿਨ ਅੱਜ ਸੂਈ ਨੂੰ।
ਅਠਾਰਾਂ ਵੀਹ ਦਿਨ ਹੋ ਗਏ ਸੂਈ ਨੂੰ। ਬੱਚਾ ਪਿੱਛੇ ਹੈਗਾ ਮੇਲ ਕਾਫ ਹਨਾ।
ਬੱਚਾ ਮੰਗਦਾ ਜੀ।
ਇਹ ਆ ਗਈ ਜਰਸੀ ਦੇ ਹਲਕੇ ਜਿਹੇ ਕ੍ਰਾਸ ਪਾਣ ਦੇ ਵਿੱਚ।
ਹਾਂਜੀ, ਕ੍ਰੋਸ ਵਨ ਚ ਆ ਗਈ।
ਕਿੰਨਾ ਕੁ ਦੁੱਧ ਹੈ ਇਸ ਵਕਤ ਹਾਜ਼ਰਾ ਮੌਕੇ ਤੇ?
ਦੁੱਧ ਇਸ ਵਾਰ ਬਾਈ ਚੌਦਾਂ ਕੁ ਲੀਟਰ ਹੈਗਾ।
ਜਮਾ ਨਿਬੜ ਜੂ ਇੰਨਾ?
ਜਮਾ ਨਿਬੜਦਾ ਜੀ।
ਅੰਦਾਜ਼ਾ ਹੈਗਾ ਕਪੈਸਿਟੀ ਦੋ ਲੀਟਰ ਵਧਣ ਦੀ ਹੋਰ?
ਹਾਂ ਹਾਂ, ਵਧੂ ਬਾਈ, ਵਧੂ ਬਾਈ ਦਾ ਕੱਚੀ ਖੜੀ ਹੈ, ਕੁਛ ਵੀ ਨਹੀਂ ਕਰਿਆ।
ਠੀਕ ਹੈ। ਤੇ ਚੋਣ ਚਵਾ ਦੀ ਓਕੇ ਇੱਕ ਨੰਬਰ?
ਓਕੇ ਆ ਬਾਈ, ਇੱਕ ਨੰਬਰ ਚ ਬਾਈ ਜਮਾ।
ਤੇ ਭਾਅ ਆਪਾਂ ਇਹਦਾ ਕੀ ਰੱਖਿਆ?
ਮੁੱਲ ਬਾਈ ਇਹਦਾ ਪਚਵੰਜਾ ਹਜ਼ਾਰ।
ਮਾਨਤਾਨ ਹੋ ਜਾਊਗਾ?
ਆ ਮਾਨ ਤਾਨ ਕਰਦਾ
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਪਿੱਛੇ ਬੱਸਾ ਮੇਲ ਕਾਫ ਆ। ਤੇ ਨਿਆਣਾ ਵਗੈਰਾ ਪਾਉਣਾ ਪੈਂਦਾ ਜਾਂ ਜ਼ਰੂਰਤ ਹੀ ਨਹੀਂ?
ਨਾ, ਨਿਆਣਾ ਪਾਉਣਾ।
ਨਿਆਣਾ ਪਾਉਣਾ ਪੈਂਦਾ ਹਨਾ। ਸੋ ਨਿਆਣਾ ਪਾ ਕੇ ਵੀਰ ਕਹਿੰਦਾ ਚੋਨੇ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਦੋ ਵਜੇ ਦਾ ਟਾਈਮ ਆ, ਦੇਖ ਸਕਦੇ ਹੋ। ਬੜੀ ਬਾਹਰ ਨੂੰ ਤੋਰਦੀ ਇਹਨੂੰ। ਸੋ ਦੇਖੋ ਲੇਵਾ ਵਗੈਰਾ ਸਾਫ ਸੁਥਰਾ ਲੇਵਾ ਤੇ ਬਾਕੀ ਕੱਦ ਕਾਠ ਬਹੁਤ ਆ, ਜਿੰਦ ਜਾਨ ਦੇ ਵਿੱਚ ਆ ਗਈ। ਕਾਫੀ ਕਲਰ ਦੀ ਦਿੱਖ ਦਿੰਦੀ ਆ ਜਰਸੀ ਵੈੜ। ਤੇ ਦੁੱਧ ਵੀ ਵੀਰ ਕਹਿੰਦਾ ਫੈਟ ਵਾਲਾ ਪਾਉਂਦੀ ਆ, ਚੰਗਾ ਸੋਹਣਾ ਦੁੱਧ ਪਾਉਂਦੀ ਪਈ ਆ। ਲੇਵਾ ਬਿਲਕੁਲ ਕੰਪੈਕਟ।
ਚਾਲੀ ਚਾਲੀ ਹਜ਼ਾਰ ਰੁਪਏ ਫੈਟ ਆਮ ਹੀ ਹੈ ਜੀ ਹੁਣ ਵੀ।
ਠੀਕ ਹੈ, ਚਾਲੀ ਬਿਆਲੀ ਰੁਪਏ ਦੁੱਧ ਰੇਟ 'ਚ ਪੈਂਦਾ ਇਹਦਾ ਹਨਾ। ਸੋ ਵੀਰੋ ਕਿਉਂਕਿ ਇਹ ਹਲਕਾਪਣ ਕ੍ਰਾਸ ਆ ਵਿੱਚ ਇਹਦੇ ਜਰਸੀ ਦਾ, ਤੇ ਲੇਵਾ ਲੂਵਾ ਚੰਗਾ, ਬਾਕੀ ਕੱਦ ਬੈੱਡ ਵਧੀਆ, ਸਰੀਰਕ ਬਣਤਰ, ਬੱਚਾ ਮੇਲ ਕਾਫ ਆ, ਸੂਈ ਸਵਾਈ ਆ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਬਾਕੀ ਲੇਵਾ ਦੇਖੋ ਥੱਲੇ ਤੋਂ, ਸੋਹਣਾ ਸਾਫ ਸੁਥਰਾ ਲੇਵਾ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਪਿੰਡ ਧੂਰਕੋਟ, ਜ਼ਿਲ੍ਹਾ ਪਏਗਾ ਬਰਨਾਲਾ ਵੀਰ ਦਾ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਆਪਾਂ ਹੁਣ ਜੇ ਧਾਰਾ ਮਾਰ ਕੇ ਦਿਖਾਉਂਦੇ ਹਾਂ ਤੁਹਾਨੂੰ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਸਾਫ ਸੁਥਰਾ ਚੋਣ ਆ। ਤੇ ਵੀਰੇ ਮੂਹਰੇ ਥਣਾ ਜੇ ਮਾਰਦੀ। ਸੋ ਚੋਣ ਦੇਖੋ ਕਿਆ ਬਾਤ ਆ, ਐ ਚੋਣ ਦਾ ਜਮਾ ਲਾਠੀ ਚਾਰਜ ਵਰਗਾ, ਤੇ ਕੋਈ ਭੂਰ ਸਰਲਾ ਨਹੀਂ।
ਉੱਠ ਕੇ ਜਾਈ ਦੁਬਾਰੇ ਬਾਈ ਜੀ, ਕੋਈ ਚੱਕਰ ਨਹੀਂ ਜਮਾ ਉੱਤੇ ਆ।
ਠੀਕ ਹੈ, ਕੋਈ ਭੂਰ ਸਰਲਾ ਨਹੀਂ ਹਨਾ। ਠੀਕ ਹੈ, ਸੋ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਚੋਣ ਚਵਾ ਦੀ ਬਿਲਕੁਲ ਓਕੇ ਆ। ਤੇ ਨੰਬਰ ਬੋਲ ਦਿਓ ਜੀ ਆਪਣਾ ਕਿੰਨਾ?
ਨੰਬਰ ਅਠਾਸੀ ਤਿੰਨ ਸਤੱਤਰ ਜੀ ਤਰਾਨਵੇਂ ਜ਼ੀਰੋ ਜ਼ੀਰੋ ਛੇ।
ਅਠਾਸੀ ਤਿੰਨ ਸਤੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ, ਪਿੰਡ ਰੂੜੇਕੇ ਕਲਾਂ, ਆ ਸੌਰੀ ਧੂਰਕੋਟ, ਜ਼ਿਲ੍ਹਾ ਬਰਨਾਲਾ ਪਏਗਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।